ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰੀ ਫੇਰ ਮੈਂ ਤੁਹਾਨੂੰ ਇਹ ਮੋਹਾਲੀ ਦਾ GMADA ਦੇ ਵੱਲੋਂ ਕੀਤੇ ਗਏ ਮਾੜੇ ਹਾਲ ਦੀ ਅਸਲੀਅਤ ਦੱਸਣ ਵਾਸਤੇ ਖੜਾ ਹੋਇਆ। ਇਹ ਬਲਕ ਮਾਰਕੀਟ ਆ ਛਿਆਹਠ ਸੈਕਟਰ ਵਾਲੀ, ਔਰ ਇੱਥੇ ਜਿਹੜਾ ਸੀਵਰ ਪੁਆਇੰਟ ਆ, ਚਾਰ ਜਿਹੜੇ ਪੁਆਇੰਟ ਨੇ ਜਿਹੜੇ ਸਾਰੇ ਸੀਵਰ ਦੇ ਜਿਹੜੇ ਬਾਹਰ ਨਿਕਲਦੇ, ਕਨੈਕਸ਼ਨ ਹੋਣਾ ਸੀਗਾ ਮੇਨ ਲਾਈਨ ਨਾਲ, ਕਿਉਂਕਿ ਉਹਨਾਂ ਵੱਲੋਂ GMADA ਵੱਲੋਂ ਵਸਾਇਆ ਗਿਆ ਏਰੀਆ, ਉਹਨਾਂ ਵੱਲੋਂ ਡਿਵੈਲਪ ਕੀਤਾ ਗਿਆ ਏਰੀਆ, ਉਹ ਜਾਂ ਇਹਦੀ ਲਾਈਨ ਜਿਹੜੀ ਹੈ ਮੇਨ ਲਾਈਨ ਸੀਵਰ ਲਾਈਨ ਦੀ ਨਾਲ ਨਾਲ ਪਾ ਕੇ ਅੱਗੇ ਜਿਹੜਾ ਉੱਥੇ ਬਿਆਸੀ ਸੈਕਟਰ ਖੜਨੀ ਸੀ ਜਿੱਥੇ ਟ੍ਰੀਟਮੈਂਟ ਪਲਾਂਟ ਆ, ਪਰ ਅੱਜ ਤੱਕ ਇਹਦਾ ਕੋਈ ਕਨੈਕਸ਼ਨ ਜਿਹੜਾ ਨਹੀਂ ਕੀਤਾ, ਕੋਈ ਜਵਾਬਦੇਹੀ ਨਹੀਂ। ਨਗਰ ਨਿਗਮ ਵੱਲੋਂ ਬਾਰ-ਬਾਰ ਇੱਥੇ ਗੱਡੀ ਭੇਜੀ ਜਾ ਰਹੀ ਹੈ, ਜਦੋਂ ਇੱਕ ਦਿਨ ਕਿਤੇ ਨਾ ਆਵੇ ਤੇ ਇਹ ਇਹ ਹਾਲ ਹੋ ਜਾਂਦਾ। ਲੱਖਾਂ ਰੁਪਏ ਉਸ ਤੇ ਅੱਜ ਤੱਕ ਖਰਚ ਹੋ ਚੁੱਕੇ ਆ। ਉਹ ਸਾਰੀ ਲੇਬਰ ਜਿਹੜੀ ਕਿਤੇ ਹੋਰ ਜ਼ਰੂਰੀ ਕੰਮ ਤੇ ਆਉਣੀ ਲੱਗਣੀ ਸੀ, ਉਹ ਇੱਥੇ ਇੱਥੇ ਆਉਂਦੀ ਹੈ ਰੋਜ਼ ਨਗਰ ਨਿਗਮ ਵੱਲੋਂ, ਕਿਉਂਕਿ ਲੋਕ ਲੋਕੀ ਰਹਿੰਦੇ ਨੇ, ਲੋਕਾਂ ਦਾ ਜੀਣਾ ਔਖਾ ਹੋਇਆ ਪਿਆ ਵਾ। ਪਰ ਨਗਰ ਨਿਗਮ ਵੱਲੋਂ ਬਕਾਇਦਾ ਤੌਰ ਤੇ ਕਈ ਡੀਓ ਲੈਟਰ ਲਿਖਣ ਤੋਂ ਬਾਅਦ ਇੱਕੀ ਦੀ ਇਹ ਚਿੱਠੀ ਮੇਰੇ ਕੋਲ, ਮੈਂ ਰਿਕਾਰਡ ਸਾਰਾ ਦਾ ਵੇਖਿਆ ਕਿ ਲੋਕ ਮੈਨੂੰ ਬਾਰ-ਬਾਰ ਕਹਿ ਰਹੇ ਸਨ, ਮੈਨੂੰ ਕੰਪਲੇਂਟ ਕਰ ਰਹੇ ਸਨ, ਬੇਦੀ ਸਾਹਿਬ ਸਾਡਾ ਕੋਈ ਕਰੋ, ਸਾਡਾ ਕਨੈਕਸ਼ਨ ਹੈ ਨਹੀਂ। ਮੈਂ ਇਹਦੀ ਡਿਟੇਲ ਕਢਾਈ, ਇੱਕੀ ਦੀਆਂ ਇੱਕੀ ਦੀਆਂ ਚਿੱਠੀਆਂ ਮੇਰੇ ਕੋਲ ਨੇ, ਇੱਕੀ ਤੋਂ ਲੈ ਕੇ ਪੱਚੀ ਤੱਕ ਕਈ ਲੈਟਰ, ਡੀਓ ਲੈਟਰ ਤੱਕ ਆਈਏਐਸ ਅਫਸਰ ਸਾਹਿਬਾਨ, ਸਾਡੇ ਕਮਿਸ਼ਨਰ ਸਾਹਿਬਾਨ ਵੱਲੋਂ GMADA ਵੱਲੋਂ ਭੇਜੇ ਜਾਂਦੇ ਨੇ, ਲੇਕਿਨ GMADA ਲਾਪਰਵਾਹ, ਅੱਗਾ ਦੌੜ ਪਿੱਛਾ ਚੌੜ। ਇਹ ਲੋਕਾਂ ਨੂੰ ਕੌਣ ਜਵਾਬਦੇਹ ਆ? ਲੱਖਾਂ ਰੁਪਏ ਅੱਗੇ ਕੱਟਣ ਜਾ ਰਿਹਾ। ਤੁਸੀਂ ਇਹ ਸੈਕਟਰ ਵਸਾਇਆ ਵਾ, ਇਹ ਤੁਸੀਂ ਡਿਵੈਲਪ ਕੀਤਾ ਵਾ, ਇੱਥੋਂ ਦੇ ਲੋਕਾਂ ਨੂੰ ਸੀਵਰ ਦੀ ਸਪਲਾਈ ਜਿਹੜੀ ਡਿਲੀਵਰੀ ਦੇਣੀ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਪਰ ਇੱਕ ਕਨੈਕਸ਼ਨ ਅੱਜ ਚਾਰ ਥਾਵਾਂ ਤੇ ਇਹੋ ਜਿਹੇ ਕਨੈਕਸ਼ਨ ਮੇਨ ਲਾਈਨ ਹੋਣੇ ਸਨ, ਕਿਉਂਕਿ ਨਵੀਂ ਲਾਈਨ ਇਹਨਾਂ ਪਾਈ ਨਹੀਂ ਉੱਥੋਂ ਤੱਕ। ਐਮਓਜੀ ਹੋਣ ਤੋਂ ਬਾਵਜੂਦ ਵੀ ਜਿਹੜੀ ਇਹ ਛਿਹੱਤਰ ਅੱਸੀ ਜਿਹੜੀ ਵਾਟਰ ਟ੍ਰੀਟਮੈਂਟ ਉਹ 'ਚ ਜਾਂਦੀ ਆ, ਉਹਨੂੰ ਇਹ ਕਨੈਕਸ਼ਨ ਕਰਨ ਤੱਕ ਤਿਆਰ ਨਹੀਂ, ਕਿਉਂਕਿ ਐਮਓਯੂ ਵਿੱਚ ਲਿਖਿਆ ਹੋਇਆ ਵੀ ਇਹ ਕਨੈਕਸ਼ਨ ਨਗਰ ਨਿਗਮ ਨੂੰ ਇਹਨਾਂ ਨੇ ਕਰਕੇ ਦੇਣੇ ਆ GMADA ਵੱਲੋਂ। ਪਰ ਸੈਂਕੜੇ ਚਿੱਠੀਆਂ ਆਮ ਆਦਮੀ ਦੀ ਕੀ ਸੁਣਨਗੇ? ਨਗਰ ਨਿਗਮ ਤੇ GMADA ਕਿਸੇ ਦੀ ਸੁਣਵਾਈ ਨਹੀਂ ਕਰਦੇ। ਨਗਰ ਨਿਗਮ ਦੇ ਕਮਿਸ਼ਨ ਦੀ ਚਿੱਠੀ ਦਾ ਜਵਾਬ ਤੱਕ ਦੇਣ ਨੂੰ ਤਿਆਰ ਨਹੀਂ। ਆਮ ਲੋਕ ਕੀ ਕਰਨ? ਇਹ GMADA ਵਾਲਿਆਂ ਨੂੰ ਮੈਂ ਬੇਨਤੀ ਕਰਨਾ, ਇਹ ਲੋਕ ਹੁਣ ਉਹ ਨਹੀਂ ਅਸੀਂ ਚੱਲਣ ਦੇਣੀ। ਇਹ GMADA ਨੂੰ ਮੈਂ ਇਹਦੇ ਖਿਲਾਫ ਐਫ ਆਈ ਆਰ ਦਰਜ ਵੀ ਕਰਾਉਣੀ ਪਏ ਮੈਨੂੰ ਕਹਾਂਗਾ, ਪੋਲੂਸ਼ਨ ਡਿਪਾਰਟਮੈਂਟ ਕੋਲ ਜਾਣਾ ਪਿਆ ਉੱਥੇ ਵੀ ਜਾਵਾਂਗਾ। ਜੇ ਇਹਦਾ ਕਨੈਕਸ਼ਨ ਨਾ ਕੀਤਾ ਕੌਣ ਜ਼ਿੰਮੇਵਾਰ ਆ? ਇੱਥੋਂ ਲੋਕਾਂ ਦਾ ਸਾਹ ਲੈਣਾ ਔਖਾ ਹੋ ਪਿਆ ਵਾ। GMADA ਨੂੰ ਮੇਰੀ ਬੇਨਤੀ ਹੈ, ਇਹਨੂੰ ਦਸ ਪੰਦਰਾਂ ਦਿਨ ਵਿੱਚ ਇਹਦਾ ਜੋ ਵੀ ਐਸਟੀਮੇਟ ਤਿਆਰ ਕਰਨਾ ਕਰੋ, ਇਹਦੇ ਕਨੈਕਸ਼ਨ ਕਰੋ, ਨਹੀਂ ਤੇ ਤੁਹਾਡੇ ਖਿਲਾਫ ਮੈਂ ਪੂਰੀ ਕਾਰਵਾਈ ਕਰਾਵਾਂਗਾ, ਕਿਉਂਕਿ ਇਹ ਲੀਗਲ ਆ, ਕੋਈ ਇੱਕ ਵਗਾਰ ਨਹੀਂ ਲੈਣੀ। ਬਕਾਇਦਾ ਕਾਰਪੋਰੇਸ਼ਨ ਜਿੰਨਾ ਖਰਚਾ ਹੋਇਆ ਉਹ ਵੀ ਤੁਹਾਨੂੰ GMADA ਨੂੰ ਲੈਣਾ ਚਾਹੀਦਾ। ਕਾਰਪੋਰੇਸ਼ਨ ਮੈਂ ਤਾਂ ਕਹਾਂਗਾ ਕਿ ਜਿੰਨੇ ਸਾਲ ਹੋ ਗਏ ਇੱਥੋਂ ਗੱਡੀਆਂ ਭੇਜਣ ਦੇ, ਉਹਦਾ ਸਾਰਾ ਖਰਚਾ ਕਲੇਮ ਕਰਨਾ ਚਾਹੀਦਾ GMADA ਨੂੰ। ਔਰ GMADA ਦੇ ਅਧਿਕਾਰੀਆਂ ਨੂੰ ਚੇਤਾਵਨੀ ਦੇਣਾ, ਮੈਨੂੰ ਜੋ ਸੰਘਰਸ਼ ਕਰਨਾ ਪਿਆ, ਲੀਗਲ ਕਾਰਵਾਈ ਕਰਨੀ ਪਈ, ਉਹ ਕਰਾਂਗਾ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।